ਇਹ 'ਚ ਸੱਚਾਈ ਕਿੰਨੀ ਹੈ ਸਾਨੂੰ ਨਹੀਂ ਪਤਾ ਕਿ ਕੁੜੀਆਂ ਦੇਹ ਵਪਾਰ ਦੇ ਵਰਗੇ ਇਸ ਤਰ੍ਹਾਂ ਦੇ ਕੰਮਾਂ 'ਚ ਵੀ ਪੈ ਜਾਂਦੀਆਂ ਆਪਣਾ ਖਰਚਾ ਪੂਰਾ ਕਰਨ ਲਈ ਜਾਂ ਪਿੱਛੇ ਪੈਸਾ ਭੇਜਣ ਦੇ ਲਈ। ਇਹ 'ਚ ਤੁਸੀਂ ਜੋ ਆਪਣਾ ਐਕਸਪੀਰੀਅੰਸ ਕੁਝ ਲਿਆ, ਕੁਝ ਗੱਲ ਸਮਝ ਆਈ ਇਹਦੇ ਵਿੱਚ?
ਹਾਂਜੀ, ਇਸ 'ਚ ਕੁਝ ਸੱਚਾਈ ਤਾਂ ਕੁਝ ਹੈ, ਪਰ ਇੰਨੀ ਨਹੀਂ ਜਿੰਨੀ ਅਸੀਂ ਉਹਨੂੰ ਹਾਈਲਾਈਟ ਕਰ ਦਿੰਦੇ ਬਈ ਜਦੋਂ ਪਹਿਲਾਂ ਤਾਂ ਉਹਨਾਂ ਪੇਰੈਂਟਸ ਬਾਰੇ ਕਵਾਂ ਜਿਹੜੇ ਜਾਂਦੇ ਹੀ ਬੱਚੇ ਨੂੰ ਕਹਿੰਦੇ ਪੈਸਾ ਭੇਜ, ਉਹ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਬੱਚੇ ਤੇ।
ਜੀ।
ਬੱਚੇ ਨੂੰ ਜੇ ਭੇਜਣਾ ਤਾਂ ਇਹ ਮੰਨ ਕੇ ਚੱਲੋ ਵੀ 4 ਸਾਲ ਉਹਨੂੰ ਬੱਚੇ ਨੂੰ ਲੱਗ ਜਾਣਗੇ ਸੈਟਲ ਹੋਣ ਲਈ, ਔਰ ਉਹ ਪੈਸੇ ਰਾਹ ਸਿਰ ਦੇ ਭੇਜ ਵੀ ਸਕੂਗਾ। ਭੇਜਦੇ ਆ ਬੱਚੇ, ਬੱਚਿਆਂ ਨੂੰ ਬਹੁਤ ਫਿਕਰ ਹੈ ਆਪਣੇ ਪੇਰੈਂਟਸ ਦੀ, ਪਰ ਜਿੱਦਣ ਜਾਂਦੇ ਹੀ ਭੇਜਣ ਦੀ ਕਰਦੇ ਆ, ਫਿਰ ਉਹ 20 ਘੰਟੇ ਦੀ ਜੌਬ ਦੀ ਜਗ੍ਹਾ 40 ਘੰਟੇ ਜੌਬ ਕਰਦਾ ਔਰ ਫਿਰ ਪੜ੍ਹਾਈ ਉਹਦੀ ਹੁੰਦੀ ਨਹੀਂ, ਹੈਲਥ ਵੀ ਖਰਾਬ ਕਰਦਾ।
ਔਰ ਹੈਲਥ ਵੀ ਖਰਾਬ ਕਰਦਾ।
ਔਰ ਕਈ ਬੱਚਿਆਂ 'ਤੇ ਇੰਨਾ ਪ੍ਰੈਸ਼ਰ ਆ ਜਾਂਦਾ, ਜਿਵੇਂ ਕੁਝ ਕਹਿੰਦੇ ਵੀ ਗਲਤ ਕੰਮਾਂ 'ਚ ਪੈ ਗਈਆਂ ਕੁੜੀਆਂ, ਮੁੰਡੇ ਵੀ, ਮੁੰਡੇ ਕਈ ਵਾਰ ਕ੍ਰਾਈਮ 'ਚ ਪੈ ਜਾਂਦੇ ਆ, ਕਈ ਵਾਰ ਡਰੱਗਸ ਦੀ ਤਸਕਰੀ 'ਚ ਪੈ ਜਾਂਦੇ ਆ ਕਿ ਯਾਰ ਉਹ ਕੋਈ ਉਹਨੂੰ ਲਾਲਚ ਇਹ ਦਿੰਦਾ ਕਿ ਤੇਰੇ ਫਾਦਰ ਦੇ ਗਹਿਣੇ ਪਾਈ ਹੋਈ ਆ ਜ਼ਮੀਨ, ਤੇਰੇ ਪਿਓ ਦੀ ਇੱਕ ਵਾਰੀ 'ਚ ਨਿਕਲ ਜੂਗੀ, ਵੀ ਉੱਥੋਂ 10 ਲੱਖ ਰੁਪਇਆ ਚੱਕ ਲਾਂਗੇ। ਉਹ ਉਸ ਲਾਲਚ 'ਚ ਆ ਕੇ ਵਿਚਾਰਾ ਉਹੋ ਜਿਹੇ ਵੀ ਕੰਮਾਂ 'ਚ ਪੈ ਜਾਂਦਾ, ਤਾਂ ਉਹਨੂੰ ਇਹ ਪ੍ਰੈਸ਼ਰ ਪੇਰੈਂਟਸ ਨਾ ਪਾਉਣ। ਪਰ ਜਿੱਥੇ ਗੱਲ ਆਈ ਦੇਹ ਤਸਕਰੀ ਦੀ, ਉਹ ਇਹ ਹੈ ਕਿ this is a reality ਹਰ ਜਗ੍ਹਾ 'ਤੇ। ਚੰਡੀਗੜ੍ਹ 'ਚ ਵੀ ਇਹ ਹੋ ਰਿਹਾ ਹੈ, ਹਰ ਸ਼ਹਿਰ ਜਿੱਥੇ ਵੀ 30,000 ਟੀਨੇਜਰਸ ਹੋਣਗੇ ਉੱਥੇ ਹਰ ਤਰ੍ਹਾਂ ਦਾ ਕੰਮ ਹੋਊਗਾ, but this is not the majority.
ਜੋ ਕੈਨੇਡਾ ਦਾ ਮੀਡੀਆ ਹੈ ਉਸ ਨੂੰ ਔਨ ਕੌਣ ਲੋਕ ਕਰਦੇ, ਉਸ 'ਚ ਸੇ ਕਿਹਦੀ ਹੈ, ਕਿਸ ਕਮਿਊਨਿਟੀ ਦੀ ਹੈਗੀ, ਔਰ ਜੋ ਬੱਚੇ ਇੱਥੋਂ ਗਏ ਹੈ ਉਹ ਮੀਡੀਆ ਕਿਸ ਤਰ੍ਹਾਂ ਆਪਣਾ ਰੋਲ ਨਿਭਾ ਰਿਹਾ ਉੱਥੇ?
ਇਸ 'ਤੇ ਨਾ ਜੀ ਮੀਡੀਆ 'ਤੇ ਮੈਂ ਇੱਕ ਚੈਪਟਰ ਇਸ ਬੁੱਕ 'ਚ ਲਿਖਿਆ, ਤੁਸੀਂ ਦੇਖਿਆ ਹੋਣਾ, ਅਤੇ ਉਹਦਾ ਕਾਰਨ ਇਹ ਹੈ ਕਿ ਮੀਡੀਆ ਤੁਹਾਨੂੰ ਥੋੜ੍ਹਾ ਰਿਸਪੋਂਸੀਬਲ ਹੋਣਾ ਪੈਣਾ। ਪੰਜਾਬੀ ਮੀਡੀਆ ਜ਼ਿਆਦਾ ਫੋਕਸ ਕਰ ਰਿਹਾ ਹੈ, ਕੈਨੇਡੀਅਨ ਪੰਜਾਬੀ ਮੀਡੀਆ ਜਾਂ social media is focusing on the wrong doing of some people, ਕਿ ਕੋਈ ਕਿਸੇ ਨੇ ਕੋਈ ਚੋਰੀ ਕਰ ਲਈ, ਕੋਈ ਇੱਕ ਕੁੜੀ ਕੋਈ ਡਰੰਕ ਹੋ ਗਈ, ਉਹਦਾ ਵੀਡੀਓ ਪਾਤਾ ਜੀ ਇਹ ਤਾਂ ਆ ਕੇ ਸ਼ਰਾਬਾਂ ਪੀ ਰਿਹਾ ਹੈ। ਇੱਥੇ ਕਿਹੜਾ ਨਹੀਂ ਪੀ ਰਹੇ ਅਸੀਂ ਸ਼ਰਾਬਾਂ? ਇੱਥੇ ਵੀ ਸ਼ਰਾਬਾਂ ਪੀਂਦੇ। ਜੇ ਵੀਡੀਓ 'ਤੇ ਉੱਥੇ ਫੋਕਸ ਕਰਨਾ ਤਾਂ ਉੱਥੇ ਕਰਾਂਗੇ, ਬਟ ਕੀ ਸਾਰਾ ਪੰਜਾਬੀ ਬੱਚਾ ਸ਼ਰਾਬਾਂ ਪੀ ਪੀ ਡਿੱਗੀ ਜਾਂਦਾ?
ਇੱਕ ਤਸਵੀਰ ਤੇ ਬਣਦੀ ਹੈ ਨਾ ਕਿ ਬਰੈਂਪਟਨ 'ਚ ਜਾਂ ਕਿਸੇ ਹੋਰ ਥਾਂ ਤੇ ਇੱਕ ਚੌਂਕ ਤੇ ਜੀ ਪੰਜਾਬੀ ਮੁੰਡੇ ਦੇਖੋ ਲੜ ਰਹੇ, ਪਾੜ ਤੇ ਸਿਰ, ਭੰਨਤੀਆਂ ਗੱਡੀਆਂ, ਕੁਝ ਇਸ ਤਰ੍ਹਾਂ ਦਾ ਉਹ ਵਾਕ ਦੇ ਕੇ ਕੀਤਾ ਜਾਂਦਾ ਹੈ।
ਹਾਂਜੀ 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 ਹਾਂ, 2017 'ਚ ਮੈਂ ਉੱਥੇ ਗਿਆ ਸੀ ਜੀ, ਉੱਥੇ ਇਹੋ ਜਿਹਾ ਇੰਸੀਡੈਂਟ ਹੋਇਆ ਸੀ ਜਿੱਥੇ ਲੜਾਈ ਹੋ ਗਈ ਸੀਗੀ। ਮੈਂ ਇੱਕ ਮਹੀਨਾ ਕੈਨੇਡਾ ਰਿਹਾ, ਇੱਕ ਮਹੀਨਾ ਉਹੀ ਰੀਲ ਚੱਲਦੀ ਰਹੀ ਮੀਡੀਆ 'ਚ।